ਸੋ ਸ਼ਿਵ ਸੈਨਾ ਪੰਜਾਬ ਦੇ ਸੂਬਾ ਆਗੂ ਸੰਦੀਪ ਥਾਪਰ ਦੇ ਉੱਪਰ ਲੁਧਿਆਣਾ ਦੇ ਵਿੱਚ ਅੱਜ ਇੱਕ ਜ਼ਬਰਦਸਤ ਹਮਲਾ ਹੋਇਆ ਵਾ ਔਰ ਉਸ ਹਮਲੇ ਨੇ ਜਿੱਥੇ ਪੂਰੇ ਪੰਜਾਬ ਦੀ ਰਾਜਨੀਤੀ ਨੂੰ ਬਦਲ ਕੇ ਰੱਖ ਦਿੱਤਾ ਵਾ, ਉੱਥੇ ਆਮ ਲੋਕ ਵੀ ਇਸ ਹਮਲੇ ਦੇ ਬਾਅਦ ਆਪਣੇ ਆਪ ਨੂੰ ਡਰਿਆ ਮਹਿਸੂਸ ਕਰ ਰਹੇ ਨੇ। ਸ਼ਿਵ ਸੈਨਾ ਦੇ ਇਸ ਆਗੂ ਦੇ ਉੱਪਰ ਦਿਨ ਦਿਹਾੜੇ ਹੋਣਾ ਹਮਲਾ ਜਿਹੜਾ ਵਾ, ਉਹ ਕਿਤੇ ਨਾ ਕਿਤੇ ਵੱਡੇ ਸਵਾਲ ਵੀ ਖੜੇ ਕਰ ਰਿਹਾ ਵਾ। ਨਾਲ ਉਹਨਾਂ ਦੇ ਉਹਨਾਂ ਦਾ ਇੱਕ ਸੁਰੱਖਿਆ ਮੁਲਾਜ਼ਮ ਵੀ ਸੀਗਾ, ਜਿਸ ਨੂੰ ਬੜੇ ਆਰਾਮ ਦੇ ਨਾਲ ਸਾਈਡ ਦੇ ਉੱਤੇ ਕਰ ਦਿੱਤਾ ਜਾਂਦਾ ਵਾ। ਇਸ ਅੱਜ ਘਟਨਾਕ੍ਰਮ ਨੂੰ ਲੈ ਕੇ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਨੇਤਾ ਰੋਹਿਤ ਗੁਪਤਾ ਜੀ ਔਰ ਉਹਨਾਂ ਦੇ ਤਮਾਮ ਸਾਥੀ ਜਿਹੜੇ ਆ, ਉਹ ਇਸ ਵੇਲੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਅ, ਰੋਹਿਤ ਜੀ, ਦੱਸ ਦਿਓ, ਅੱਜ ਤੁਹਾਡੀ ਪਾਰਟੀ ਦੇ ਇੱਕ ਸੀਨੀਅਰ ਲੀਡਰ ਦੇ ਉੱਤੇ ਜਾਨਲੇਵਾ ਹਮਲਾ ਦਿਨ ਦਿਹਾੜੇ ਹੋਇਆ ਜੀ, ਕੀ ਕਹਿਣਾ ਚਾਹੋਗੇ ਇਸ ਹਮਲੇ ਦੇ ਬਾਅਦ?
ਜੈ ਸ਼੍ਰੀ ਰਾਮ। ਮੈਂ ਰੋਹਿਤ ਮਹਾਜਨ, ਪੰਜਾਬ ਪ੍ਰਧਾਨ ਯੁਵਾ ਸ਼ਿਵ ਸੈਨਾ ਪੰਜਾਬ। ਮੇਰੇ ਨਾਲ ਸਾਡੇ ਜ਼ਿਲ੍ਹਾ ਦੇ ਮੀਡੀਆ ਪ੍ਰਭਾਰੀ ਪਵਨ ਵਰਮਾ ਜੀ, ਪੰਜਾਬ ਦੇ ਯੂਥ ਦੇ ਸਚਿਵ ਸੰਨੀ ਮਹਿਰਾ ਜੀ। ਬੜੀ ਹੀ ਦੁਖਦਾਈ ਘਟਨਾ ਹੈ। ਸ਼ਿਵ ਸੈਨਾ ਪੰਜਾਬ ਇਸ ਗੱਲ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਹੈ। ਪੰਜਾਬ ਦੇ ਵਿੱਚ ਜੋ ਹਾਲਾਤ ਬਣ ਚੁੱਕੇ ਨੇ, ਸਾਰੇ ਲੋਕ ਭਲੀ ਭਾਂਤੀ ਜਾਣ ਰਹੇ ਨੇ ਕਿ ਪੰਜਾਬ ਜਿਹੜਾ ਅੱਜ ਬਿਹਾਰ ਦੀ ਤਰਜ਼ ਤੇ ਪੰਜਾਬ ਦੇ ਵਿੱਚ ਜਿਹੜਾ ਗੁੰਡਾ ਰਾਜ ਪੂਰੀ ਤਰ੍ਹਾਂ ਹਾਵੀ ਹੋ ਚੁੱਕਿਆ ਹੈ। ਪਰ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੇ ਡੀਜੀਪੀ ਸਾਹਿਬ ਨੇ, ਉਹ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦੀ ਜਿਹੜੀ ਦੁਹਾਈ ਆ, ਉਹ ਅਲਪਦੇ ਨੇ। ਹਿੰਦੂ ਨੇਤਾ ਜਿਹੜੇ ਨੇ, ਦਿਨ ਬ ਦਿਨ ਜਿਹੜੇ ਨੇ ਟਾਰਗੇਟ ਹੋ ਰਹੇ ਨੇ। ਕਦੀ ਹਿੰਦੂ ਨੇਤਾਵਾਂ ਦੀਆਂ ਮੌਤਾਂ ਕੀਤੀਆਂ ਜਾ ਰਹੀਆਂ ਨੇ, ਕਦੀ ਉਹਨਾਂ ਤੇ ਹਮਲੇ ਕੀਤੇ ਜਾ ਰਹੇ ਨੇ। ਬੜੀ ਦੁਖਦਾਈ ਖਬਰ ਹੈ ਕਿ ਅੱਜ ਸਵੇਰੇ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ ਸ਼ਿਵ ਸੈਨਾ ਪੰਜਾਬ ਦੇ ਜਿਹੜੇ ਟਕਸਾਲੀ ਨੇਤਾ ਸੰਦੀਪ ਥਾਪਰ ਜੀ ਆਪਣੇ ਸੁਰੱਖਿਆ ਕਰਮੀ ਦੇ ਨਾਲ ਲੁਧਿਆਣਾ ਰੋਡ ਦੇ ਉੱਪਰ ਜਾ ਰਹੇ ਸੀ। ਦੋ ਤਿੰਨ ਲੋਕ ਜਿਹੜੇ ਨੇ, ਜਿਹੜੇ ਕਿ ਹਥਿਆਰਾਂ ਨਾਲ ਲੈਸ ਸੀ, ਉਹਨਾਂ ਕੋਲ ਕਿਰਪਾਨਾਂ ਸੀ, ਦਾਤਰ ਸੀ, ਉਹਨਾਂ ਨੇ ਥਾਪਰ ਜੀ ਨੂੰ ਸਰੇਆਮ ਬਾਜ਼ਾਰ ਦੇ ਵਿੱਚ ਸੁੱਟ ਕੇ ਉਹਨਾਂ ਤੇ ਇੰਨਾ ਕੁ ਹਮਲਾ ਕੀਤਾ ਕਿ ਕਾਫੀ ਸੱਟਾਂ ਲੱਗੀਆਂ। ਸ਼ਿਵ ਸੈਨਾ ਪੰਜਾਬ ਇਸ ਜਿਹੜੀ ਆ ਘਟਨਾ ਦੀ ਨਿੰਦਾ ਕਰਦੀ ਆ ਤੇ ਸੀਪੀ ਸਾਹਿਬ ਕੋਲ ਮੰਗ ਕਰਦੀ ਆ ਕਿ ਜਿਹੜੇ ਹਤਿਆਰੇ ਨੇ, ਜਿਨ੍ਹਾਂ ਨੇ ਹਮਲਾ ਕੀਤਾ, ਉਹ ਜਲਦ ਤੋਂ ਜਲਦ ਕਾਨੂੰਨ ਦੇ ਜਿਹੜੇ ਆ ਸ਼ਿਕੰਜੇ 'ਚ ਹੋਣੇ ਚਾਹੀਦੇ ਨੇ।
ਅ, ਰੋਹਿਤ ਜੀ, ਲਗਾਤਾਰ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਸ਼ਿਵ ਸੈਨਾ ਦੇ ਲੀਡਰਾਂ ਤੇ ਸਮੇਂ-ਸਮੇਂ ਦੇ ਉੱਤੇ ਵੱਖ-ਵੱਖ ਲੀਡਰਾਂ ਦੇ ਉੱਤੇ ਲਗਾਤਾਰ ਜਿਹੜਾ ਵਾ ਉਹ ਜਾਨਲੇਵਾ ਹਮਲੇ ਹੁੰਦੇ ਆ, ਜਿਸ ਨੂੰ ਲੈ ਕੇ ਤਕਰੀਬਨ ਬਹੁਤ ਸਾਰੇ ਲੀਡਰਾਂ ਨੂੰ ਜਿਹੜਾ ਵਾ ਸਿਕਿਉਰਿਟੀ ਵੀ ਮਿਲੀ ਹੋਈ ਆ। ਅੱਜ ਵੀ ਤੁਹਾਡੀ ਪਾਰਟੀ ਦੇ ਜਿਹੜੇ ਲੀਡਰ ਸੀਗੇ ਥਾਪਰ ਸਾਹਿਬ, ਉਹਨਾਂ ਦੇ ਨਾਲ ਇੱਕ ਸੁਰੱਖਿਆ ਕਰਮੀ ਮੌਜੂਦ ਸੀਗਾ ਔਰ ਜੋ ਉਹ ਘਟਨਾਕ੍ਰਮ ਦੇ ਵਿੱਚ ਨਜ਼ਰ ਆਉਂਦਾ ਵਾ ਕਿ ਪੁਲਿਸ ਵਾਲੇ ਨੂੰ ਉਹ ਪਰੇ ਆਰਾਮ ਨਾਲ ਲੈ ਜਾਂਦੇ ਆ। ਇਸ ਪੁਲਿਸ ਮੁਲਾਜ਼ਮ ਦੀ ਕਾਰਜਸ਼ੈਲੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਇਹ ਗੱਲ ਜਿਹੜੀ ਆ ਸਮਝ ਤੋਂ ਬਿਲਕੁਲ ਪਰੇ ਆ। ਜਿਵੇਂ ਕਿ ਅੱਜ ਤੋਂ ਇੱਕ ਸਾਲ ਪਹਿਲਾਂ ਜਦੋਂ ਸ਼ਹੀਦ ਸੁਧੀਰ ਸੂਰੀ ਜੀ ਨੂੰ ਵੀ ਮੌਤ ਦੇ ਘਾਟ ਉਤਾਰਿਆ ਤੇ ਉਹਨਾਂ ਦੇ ਨਾਲ ਬਾਰਾਂ ਤੋਂ ਤੇਰਾਂ ਜਿਹੜੇ ਉਹਨਾਂ ਦੇ ਸੁਰੱਖੀ ਸੁਰੱਖਿਆ ਕਰਮੀ ਜਿਹੜੇ ਸੀ ਉਹ ਮੌਜੂਦ ਸੀ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਦੀ ਵੀ ਤਾਜ਼ਾ ਘਟਨਾ ਜਿਹੜੀ ਆ, ਸੁਰੱਖਿਆ ਕਰਮੀ ਉਹਨਾਂ ਦੀ ਸਕੂਟਰ ਦੇ ਮਗਰ ਬੈਠਾ, ਉਹਨੂੰ ਉਤਾਰ ਕੇ ਦੂਸਰੇ ਪਾਸੇ ਲੈ ਜਾਂਦੇ ਨੇ, ਜਦ ਕਿ ਉਹਦੇ ਕੋਲ ਆਪਣਾ ਪਿਸਟਲ ਹੈ, ਆਪਣਾ ਹਥਿਆਰ ਹੈ, ਪਰ ਉਹ ਸੁਰੱਖਿਆ ਕਰਮੀ ਨੇ ਸਾਡੀ ਸਮਝ ਤੋਂ ਬਾਹਰ ਆ ਕਿ ਉਸ ਨੂੰ ਚਲਾਉਣਾ ਮੁਜਾਬਰ ਕਿਉਂ ਨਹੀਂ ਸਮਝਿਆ, ਜਾਂ ਤੇ ਸਰਕਾਰ ਨੇ ਇਹਨਾਂ ਦੇ ਹੱਥ ਬੰਨੇ ਹੋਏ ਨੇ। ਇਹ ਸਿਰਫ ਦਿਖਾਵੇ ਵਾਸਤੇ ਜਿਹੜੇ ਸ਼ਿਵ ਸੈਨਾ ਦੇ ਲੀਡਰ ਨੇ ਉਹਨਾਂ ਨੂੰ ਸੁਰੱਖਿਆ ਕਰਮੀ ਜਾਂ ਗਨਮੈਨ ਦਿੱਤੇ ਗਏ ਨੇ, ਉਹਨਾਂ ਨੂੰ ਹਥਿਆਰ ਚਲਾਉਣ ਦੀ ਇਜਾਜ਼ਤ ਨਹੀਂ ਆ। ਮੈਨੂੰ ਤੇ ਇਸ ਤਰ੍ਹਾਂ ਦਾ ਹੀ ਕੋਈ ਕੰਮ ਲੱਗਦਾ ਹੈ।
ਰੋਹਿਤ ਜੀ, ਕੀ ਮੰਗ ਕਰੋਗੇ? ਕਿਉਂਕਿ ਸਿਕਿਉਰਿਟੀ ਤੇ ਦਿੱਤੀ ਦੀ ਆ ਸੇਫਟੀ ਦੇ ਲਈ, ਤੇ ਜਦੋਂ ਨਾਲ ਜਿਹੜਾ ਸਿਕਿਉਰਿਟੀ ਵਾਲਾ ਇੱਕ ਮੁਲਾਜ਼ਮ ਪੰਜਾਬ ਪੁਲਿਸ ਦਾ ਐਸਆਈ ਡਿਊਟੀ ਦੇ ਰਿਹਾ, ਉਹਦੀ ਡਿਊਟੀ ਆ ਕਿ ਜਿਸ ਲੀਡਰ ਦੇ ਨਾਲ ਉਹ ਹੈਗਾ ਵਾ ਉਹਦੀ ਸੁਰੱਖਿਆ ਕਰਨੀ, ਲੇਕਿਨ ਉਹ ਕੁਛ ਵੀ ਨਹੀਂ ਕਰ ਰਿਹਾ ਜੋ ਸੀਸੀਟੀਵੀ 'ਚ ਨਜ਼ਰ ਆ ਰਿਹਾ। ਕੀ ਇਸ ਮੁਲਾਜ਼ਮ ਦੀ ਜਿਹੜੀ ਡਿਊਟੀ ਦੇ ਦੌਰਾਨ ਇੱਕ ਕੁਤਾਹੀ ਵਰਤੀ ਗਈ ਆ, ਸ਼ਿਵ ਸੈਨਾ ਪੰਜਾਬ ਇਸ ਦੀ ਜਾਂਚ ਦੀ ਮੰਗ ਵੀ ਕਰੇਗੀ?
ਸ਼ਿਵ ਸੈਨਾ ਪੰਜਾਬ ਜਿਹੜੀ ਆ ਉਹ ਹਮੇਸ਼ਾ ਹੀ ਜਿਹੜਾ ਪੰਜਾਬ ਪੁਲਿਸ ਆ ਜਿਹੜੀ ਉਹਦੇ ਤੇ ਜਿਹੜਾ ਨਿਸ਼ਾਨ ਦਾ ਦੇਹ ਜਿਹੜੀ ਆ ਸੰਦੇਹਜਨਕ ਜਿਹੜੇ ਚਿੰਨ੍ਹ ਆ ਉਹ ਰੱਖਦੀ ਆਈ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੁਧੀਰ ਸੂਰੀ ਨੂੰ ਵੀ ਜਦੋਂ ਮਾਰਿਆ ਗਿਆ ਤੇ ਉਹਦੇ ਨਾਲ ਬਾਰਾਂ ਤੋਂ ਤੇਰਾਂ ਸੁਰੱਖਿਆ ਕਰਮੀ ਸੀ, ਪਰ ਕਿਸੇ ਵੀ ਸੁਰੱਖਿਆ ਕਰਮੀ ਨੇ ਗੋਲੀ ਚਲਾਣੀ ਉਚਿਤ ਨਹੀਂ ਸਮਝੀ। ਹਥਿਆਰਾ ਮਾਰ ਕੇ ਉਸੇ ਤਰ੍ਹਾਂ ਹੀ ਆਪਣੇ ਘਰ ਦੇ ਅੰਦਰ ਜਿਹੜੀ ਵੀ ਦੁਕਾਨ ਜਾਂ ਘਰ ਸੀ ਉੱਥੇ ਚਲਾ ਗਿਆ। ਅੱਜ ਵੀ ਤੁਸੀਂ ਦੇਖਿਆ ਵੀਡੀਓ ਵਾਇਰਲ ਹੋ ਰਹੀਆਂ ਨੇ, ਸੁਰੱਖਿਆ ਕਰਮੀ ਜਿਹੜਾ ਸੀ ਜਦੋਂ ਥਾਪਰ ਸਾਹਿਬ ਨੂੰ ਮਾਰ ਕੇ ਹਮਲਾ ਕਰਕੇ ਆਪਣੇ ਵੱਲੋਂ ਜਾਨੋਂ ਮਾਰ ਕੇ ਉਹ ਸੁੱਟ ਗਏ ਤੇ ਉਹਨਾਂ ਦੀ ਸਕੂਟਰੀ ਲੈ ਕੇ ਉੱਥੋਂ ਚਲੇ ਗਏ। ਉਸ ਤੋਂ ਬਾਅਦ ਜਿਹੜਾ ਸੁਰੱਖਿਆ ਕਰਮੀ ਸੀ ਉਹ ਹੱਥ ਦੇ ਵਿੱਚ ਪਿਸਟਲ ਫੜ ਕੇ ਪਿੱਛੇ ਪਿੱਛੇ ਜਾ ਰਿਹਾ ਸੀ। ਅਸੀਂ ਪੁੱਛਣਾ ਚਾਹੁੰਦੇ ਹਾਂ, ਕੀ ਗੱਲ ਉਹ ਪਿਸਟਲ ਤੋਂ ਉਸ ਵੇਲੇ ਗੋਲੀ ਨਹੀਂ ਸੀ ਚੱਲਦੀ, ਜਾਂ ਸਰਕਾਰਾਂ ਨੇ ਹੱਥ ਬੰਨੇ ਆ, ਜਾਂ ਡੀਜੀਪੀ ਸਾਹਿਬ ਨੇ ਜਿਹੜੇ ਸੁਰੱਖਿਆ ਕਰਮੀ ਹਿੰਦੂ ਨੇਤਾਵਾਂ ਨੂੰ ਦਿੱਤੇ ਆ ਉਹਨਾਂ ਨੂੰ ਆਰਡਰ ਕੀਤੇ ਹੋਏ ਆ ਕਿ ਜੋ ਮਰਜ਼ੀ ਹੋ ਜੇ ਇਹਨਾਂ ਨਾਲ ਤੁਸੀਂ ਗੋਲੀ ਨਹੀਂ ਚਲਾਣੀ? ਇਹ ਜਿਹੜੇ ਆ ਚਿੰਤਾ ਦਾ ਵਿਸ਼ੇ ਆ। ਸ਼ਿਵ ਸੈਨਾ ਪੰਜਾਬ ਜਿਹੜੀ ਆ ਇਹਨਾਂ ਹਾਲਾਤਾਂ ਤੋਂ ਬਾਅਦ ਇਸ ਮੁੱਦੇ ਤੇ ਜ਼ਰੂਰ ਵਿਚਾਰ ਵਿਮਰਸ਼ ਕਰੇਗੀ।
ਸਰ, ਮੇਰਾ ਲਾਸਟ ਸਵਾਲ ਅੱਜ ਦੀ ਗੱਲਬਾਤ ਦਾ ਕਿ ਸ਼ਿਵ ਸੈਨਾ ਪੰਜਾਬ ਦੇ ਲੀਡਰ ਉੱਪਰ ਦਿਨ ਦਿਹਾੜੇ ਵੱਡਾ ਹਮਲਾ ਵਾ, ਅਗਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਪਾਰਟੀ ਵੱਲੋਂ ਜਿਹੜਾ ਵਾ ਪੰਜਾਬ ਦੇ ਵਿੱਚ ਵਿਰੋਧ ਪ੍ਰਦਰਸ਼ਨ ਜਾਂ ਪ੍ਰੋਟੈਸਟ ਜਿਹੜੇ ਉਹ ਕੀਤੇ ਜਾਣਗੇ, ਉਹਦੇ ਬਾਰੇ ਥੋੜ੍ਹਾ ਪਾਰਟੀ ਦਾ ਕੀ ਐਕਸ਼ਨ ਹੋਣ ਜਾ ਰਿਹਾ, ਉਹਦੇ ਬਾਰੇ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਦੱਸ ਦਿਓ।
ਸ਼ਿਵ ਸੈਨਾ ਪੰਜਾਬ ਦੀ ਜਿਹੜੀ ਸਮੁੱਚੀ ਟੀਮ ਹੈ, ਰਾਸ਼ਟਰੀ ਪ੍ਰਧਾਨ ਸ਼੍ਰੀ ਸੰਜੀਵ ਕਨੋਲੀ ਜੀ, ਰਾਸ਼ਟਰੀ ਚੇਅਰਮੈਨ ਰਾਜੀਵ ਟੰਡਨ ਜੀ ਉਸੇ ਸਮੇਂ ਦੇ ਹੀ ਲੁਧਿਆਣਾ ਦੇ ਡੀਐਮਸੀ ਹਸਪੀਟਲ ਦੇ ਵਿੱਚ ਮੌਜੂਦ ਸੀ।
ਤੇ ਉਹਨਾਂ ਨੇ ਜੋ ਕੱਲ ਦੀ ਕਾਲ ਜਿਹੜੀ ਆ, ਲੁਧਿਆਣਾ ਬੰਦ ਦੀ ਕਾਲ ਜਿਹੜੀ ਸ਼ਿਵ ਸੈਨਾ ਪੰਜਾਬ ਵੱਲੋਂ ਕੱਲ ਦਿੱਤੀ ਗਈ ਆ, ਕੱਲ ਪੂਰਨ ਤੌਰ ਤੇ ਲੁਧਿਆਣਾ ਜਿਹੜਾ ਬੰਦ ਰੱਖਿਆ ਜਾਏਗਾ। ਉਸ ਤੋਂ ਬਾਅਦ ਇੱਕ ਹਾਈ ਕਮੇਟੀ ਦੀ ਮੀਟਿੰਗ ਸੱਦ ਕੇ ਜੋ ਵੀ ਫੈਸਲਾ ਹੋਏਗਾ, ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਜੇ ਪੂਰੇ ਪੰਜਾਬ ਦੀ ਵੀ ਬੰਦ ਦੀ ਕਾਲ ਦੇਣੀ ਪਈ, ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰਨੇ ਪਏ, ਤੇ ਸ਼ਿਵ ਸੈਨਾ ਉਸ ਚੀਜ਼ ਤੋਂ ਪਿੱਛੇ ਨਹੀਂ ਹਟੇਗੀ। ਪੂਰੇ ਤਰ੍ਹਾਂ ਪ੍ਰਦਰਸ਼ਨ ਕਰਕੇ ਪੰਜਾਬ ਬੰਦ ਦੀ ਕਾਲ ਵੀ ਦਿੱਤੀ ਜਾ ਸਕਦੀ ਆ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਸ਼ਿਵ ਸੈਨਾ ਦੇ ਪੰਜਾਬ ਨੇਤਾ ਰੋਹਿਤ ਮਹਾਜਨ ਜੀ, ਜਿਨ੍ਹਾਂ ਨੇ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਜੋ ਹਮਲਾ ਹੋਇਆ ਵਾ ਅ, ਸ਼ਿਵ ਸੈਨਾ ਦੇ ਪੰਜਾਬ ਦੇ ਲੀਡਰ ਸੰਜੀਵ ਥਾਪਰ ਦੇ ਉੱਪਰ, ਉਹਨਾਂ ਦੀ ਕੜੇ ਸ਼ਬਦਾਂ ਦੇ ਵਿੱਚ ਇਹਨਾਂ ਨੇ ਨਿੰਦਾ ਕੀਤੀ ਹੈ। ਔਰ ਇਸ ਦੇ ਨਾਲ ਹੀ ਜੋ ਸੁਰੱਖਿਆ ਕਰਮਚਾਰੀ ਉਹਨਾਂ ਦੇ ਨਾਲ ਸੀਗਾ, ਉਸ ਦੀ ਡਿਊਟੀ ਦੇ ਦੌਰਾਨ ਜੋ ਕੁਝ ਉਸ ਨੇ ਅੱਜ ਕੀਤਾ ਵਾ, ਉਸ ਦੀ ਕਾਰਜ ਪ੍ਰਣਾਲੀ ਨੂੰ ਲੈ ਕੇ ਵੀ ਵੱਡੇ ਸਵਾਲ ਜਿਹੜੇ ਆ ਉਹ ਸ਼ਿਵ ਸੈਨਾ ਨੇਤਾ ਰੋਹਿਤ ਗੁਪਤਾ ਜੀ ਨੇ ਖੜੇ ਕੀਤੇ ਆ। ਕੱਲ ਪੰਜਾਬ ਅ, ਦੇ ਪਹਿਲਾਂ ਜਿਹੜਾ ਵਾ ਉਹ ਲੁਧਿਆਣਾ ਬੰਦ ਦੀ ਕਾਲ ਵੀ ਜਿਹੜੀ ਆ ਸ਼ਿਵ ਸੈਨਾ ਪੰਜਾਬ ਵੱਲੋਂ ਦਿੱਤੀ ਜਾ ਰਹੀ ਆ ਔਰ ਰੋਹਿਤ ਜੀ ਨੇ ਦੱਸਿਆ ਵਾ ਕਿ ਇਸ ਇਨਸਾਫ ਦੀ ਲੜਾਈ ਨੂੰ ਉਹ ਅੱਗੇ ਤੱਕ ਲੈ ਕੇ ਜਾਣਗੇ। ਲਗਾਤਾਰ ਤੁਸੀਂ ਜੁੜੇ ਰਹੋ Express news net channel ਦੇ ਨਾਲ। ਮੈਂ ਤੁਹਾਡਾ ਆਪਣਾ ਰਿਪੋਰਟਰ ਜੇਸ਼ ਪੰਡਤ ਧਾਰੀਵਾਲ ਤੋਂ। ਧੰਨਵਾਦ।